ਇਸ ਟਾਈਮ ਪਹੁੰਚੇ ਸਮਰਾਲਾ ਚੌਂਕ, ਜਿੱਥੇ ਕਿ ਕਿਸਾਨ ਜਥੇਬੰਦੀਆਂ ਨੇ ਇੱਥੇ ਪੂਰੇ ਰੋਡ ਬਲੌਕ ਕਰ ਦਿੱਤਾ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਸੋ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ ਕੀ ਕਹਿੰਦੇ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ ਔਰ ਪੂਰਾ ਬਲੌਕ ਕਰਦੇ, ਰੱਸੀਆਂ ਤੱਕ ਲਾਤੇ, ਬੈਰੀਅਰ ਵੀ ਲਗਾ ਦਿੱਤੇ ਨੇ। ਔਰ ਭਾਜੀ, ਕਿੱਦਾਂ ਲੱਗਦਾ ਸਮਰਾਲਾ ਚੌਂਕ ਤੁਸੀਂ ਇਸ ਟਾਈਮ ਧਰਨਾ ਲਾਤਾ, ਪੂਰਾ ਬਲੌਕ ਕਰਤਾ ਰਸਤਾ ਜੀ?
ਭਾਜੀ, ਅਸੀਂ ਕੋਈ ਸ਼ੌਂਕ ਨੂੰ ਧਰਨਾ ਲਾਉਂਦੇ ਆ?
ਜੀ।
ਮੈਂ ਵੀ ਖੁਦ ਇੱਕ ਨੌਕਰੀ ਕਰਨ ਵਾਲਾ ਪੇਸ਼ਾ ਆ, ਸਾਰੇ ਦਿਹਾੜੀ ਦੱਪੇ ਵਾਲੇ ਆ। ਅਸੀਂ ਕੋਈ ਸ਼ੌਂਕ ਨੂੰ, ਅਸੀਂ ਸਿਰਫ ਰੋਟੀ ਕਰਕੇ ਆਏ ਆ। ਜੇ ਕਿਸਾਨ ਖਤਮ ਹੋ ਗਈ, ਕਿਸਾਨੀ ਖਤਮ ਹੋ ਗਈ, ਤੇ ਆਮ ਵਰਗ ਇੰਨਾ ਮਹਿੰਗਾ ਆਟਾ ਲੈ ਸਕਦਾ? ਅਸੀਂ ਘਰੇ ਬਹਿ ਕੇ ਰੋਜ਼ ਸਾਡੀਆਂ ਬੀਬੀਆਂ ਭੈਣਾਂ ਰੋਜ਼ ਜਦੋਂ ਪੈਸੇ ਮੰਗਦੀਆਂ, ਤੁਸੀਂ ਕਹਿੰਦੇ ਮੈਂ ਕਿੱਥੋਂ ਲਿਆਵਾਂ, ਇੰਨੀ ਤਾਂ ਮੇਰੀ ਤਨਖਾਹ ਹੀ ਨਹੀਂ ਹੈਗੀ। 8 ਰੁਪਏ ਕਿਲੋ ਆਟਾ ਸੀ, 2 ਰੁਪਏ ਕਿਲੋ ਆਟਾ ਸੀ, ਤੇ ਅੱਜ ਕਿਸਾਨਾਂ ਸਾਨੂੰ ਸਰਕਾਰਾਂ ਭਿਖਾਰੀ ਬਣਾਉਂਦੀਆਂ ਨੇ, ਗੁਲਾਮ ਬਣਾਉਣਾ ਚਾਹੁੰਦੀਆਂ, ਕਮਾਈ ਕਰਕੇ ਨਾ ਖਾਓ। ਉਹ ਕਹਿੰਦੀ ਆ 2 ਰੁਪਏ ਦਾ ਆਟਾ ਲਓ ਸਾਡੇ ਕੋਲੋਂ, ਸਾਡੇ ਗੁਲਾਮ ਬਣੋ, ਸਾਡੇ ਭਿਖਾਰੀ ਬਣੋ। ਆ ਇਲੈਕਸ਼ਨਾਂ ਦੇ ਵਿੱਚ ਦਾਰੂ ਵੰਡੀ, ਸਾਰਾ ਕੁਝ ਕੀਤਾ। ਉਹ ਕਿੱਥੇ ਲੀਡਰ ਮਰ ਗਏ? ਨਾ ਕੋਈ ਕਿਸੇ ਪਾਰਟੀ ਦਾ ਲੀਡਰ ਨਹੀਂ ਆਇਆ, ਸਾਰੇ ਮਰ ਗਏ। ਕੋਈ ਉਹਨਾਂ ਨੇ ਰੋਟੀ ਨਹੀਂ ਖਾਣੀ? ਉਹ ਲੀਡਰ ਰੋਟੀਆਂ ਤੋਂ ਬਗੈਰ ਰਹਿੰਦੇ ਨੇ, ਕੀ ਕੁਝ ਖਾ ਲੈਣਗੇ? ਸਿਰਫ ਮਸਲਾ ਰੋਟੀ ਦਾ ਹੈ, ਕਿਸਾਨੀ ਦਾ ਹੈ, ਆਮ ਵਰਗ ਦਾ ਹੈ। ਮੈਂ ਲੋਕਾਂ ਨੂੰ ਕਹੂੰਗਾ, ਤੁਸੀਂ ਆਪਣੇ ਹੱਕਾਂ ਦੀ ਪਛਾਣ ਕਰੋ, ਆਪਣੇ ਰਾਈਟ ਜਾਣੋ, ਨਹੀਂ ਤਾਂ ਅੱਗੇ ਲੀਡਰ ਤੁਹਾਨੂੰ ਗੁਲਾਮ ਬਣਾਉਣ। ਉਹ ਪ੍ਰਧਾਨ ਮੰਤਰੀ ਦੇ ਅਗਲਿਆਂ ਨੇ ਧੱਕਾ ਕਰ ਲਿਆ ਮਨਮੋਹਨ ਸਿੰਘ ਨਾਲ, ਤੁਸੀਂ ਮੈਂ ਕੀ ਚੀਜ਼ ਹੋ? ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਸਾਥ ਦਿਓ। ਲੋਕਡਾਊਨ 'ਚ 2 ਮਹੀਨੇ ਬੰਦ ਰਿਹਾ, ਘਰੇ ਵੜੇ ਰਹੇ, ਸਰ ਗਿਆ ਸੀ? ਰੋਟੀ ਦੇ ਬਗੈਰ ਸਰਿਆ ਸੀ? ਉਦੋਂ ਵੀ ਤਾਂ ਰੋਟੀ ਹੀ ਖਾਧੀ ਹੈ ਨਾ। ਸੰਗਤ ਜੀ, ਇੱਕ ਦਿਨ ਨਾਲ ਕੁਛ ਨਹੀਂ ਬੰਦ ਹੋਣਾ, ਪਰ ਅਸੀਂ ਤਾਂ ਸਰਕਾਰ ਦੀਆਂ ਅੱਖਾਂ ਖੋਲਣਾ ਚਾਹੁੰਦੇ ਆ। ਸਾਡਾ ਮਸਲਾ ਸਰਕਾਰ ਦੀਆਂ ਅੱਖਾਂ ਖੋਲਣਾ ਵਾ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ। ਮੈਂ ਤੇ ਅਪੀਲ ਕਰਦਾ ਵਾਂ ਆ ਸਾਰੇ, ਜਿਹੜਾ ਕੋਈ ਕਹਿੰਦਾ ਜੀ ਮੈਂ ਬੈਂਕ ਜਾ ਰਿਹਾ, ਕੋਈ ਇੱਕ ਬੀਬੀ ਆਈ ਕਹਿੰਦੀ ਪੀਟੀਐਮ ਆ, ਉਹ ਸਕੂਲ ਵਾਲਿਆਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਤੁਸੀਂ ਬੱਚਿਆਂ ਨੂੰ ਕਿਹੜੇ ਆਦਰਸ਼ ਸਿਖਾਓਗੇ ਜੇ ਕਿਸਾਨੀ ਦੇ ਨਾਲ ਨਹੀਂ ਖੜਾ ਕਰਨਾ? ਕਿਹਦੇ ਨਾਲ ਖੜੋਗੇ? ਆਪਣੀਆਂ ਬਿਲਡਿੰਗਾਂ ਹੀ ਖੜੀਆਂ ਕਰਨੀਆਂ ਵਾ। ਆ ਜਿੰਨੇ ਪ੍ਰਾਈਵੇਟ ਸਕੂਲ ਲੁੱਟਾਂ ਵਾਲੇ, ਉਹ ਆਏ ਇੱਕ ਵਾਰੀ ਵੀ?
ਔਰ ਆਪਣੇ ਜਿਹੜੇ 35 ਦਿਨ ਤੋਂ ਆਪਣੇ ਡੱਲੇਵਾਲ ਸਾਹਿਬ ਆਪਣੇ ਕਾਫੀ ਸੀਰੀਅਸ ਹੋ ਕੇ ਬੈਠੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਬੇਨਤੀ ਕਰ, ਡੱਲੇ ਸਾਹਿਬ ਵਾਲੇ ਕੋਲ ਕਿਹੜੀ ਘਾਟ ਆ? ਡੱਲੇਵਾਲ ਸਾਹਿਬ ਕੋਲ ਜ਼ਮੀਨ ਨਹੀਂ ਹੈਗੀ? ਕਿੰਨੀ ਜ਼ਮੀਨ ਆਪਾਂ ਸੋਚ ਵੀ ਨਹੀਂ ਸਕਦੇ। ਉਹਨੂੰ ਕੀ ਲੋੜ ਪੈ ਗਈ ਮਰਨ ਵਰਤ ਤੇ ਬੈਠਣ ਦੀ? ਸਾਡੇ ਲਈ ਬੈਠਾ ਨਾ। ਭਾਜੀ, ਆਪਾਂ ਆਪਣੇ ਘਰਦਿਆਂ ਲਈ ਵੀ ਨਹੀਂ ਸੋਚ ਪਾਉਂਦੇ, ਉਹ ਪੂਰੀ ਕੌਮ ਵਾਸਤੇ, ਪੂਰੇ ਪੰਜਾਬ ਵਾਸਤੇ, ਜਿਹੜਾ ਪੰਜਾਬ ਸੂਬਾ ਬਰਬਾਦ ਹੋ ਰਿਹਾ, ਉਹਦੇ ਵਾਸਤੇ ਖੜੇ ਹੋਏ ਆ। ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਜੇ ਕਿਸਾਨੀ ਖਤਮ ਹੋ ਗਈ ਤੇ ਅਸੀਂ ਸਾਰਾ ਕੁਝ ਹੀ ਖਤਮ ਹੋ ਜਾਣਾ।
ਜੀ, ਅੱਜ ਫਿਰ ਕਿੰਨੇ ਵਜੇ ਤੱਕ ਹੈਗਾ ਧਰਨਾ?
ਇਹ 4 ਵਜੇ ਤੱਕ ਧਰਨਾ ਰਹੇਗਾ। ਆਮ ਵਰਗ ਨੂੰ ਜਿਹੜਾ ਕੋਈ ਐਮਰਜੈਂਸੀ ਹੈ, ਐਂਬੂਲੈਂਸ ਹੈ, ਕੋਈ ਸੱਚੀ ਐਮਰਜੈਂਸੀ ਹੈ। ਔਰ ਮੈਂ ਦੱਸਾਂ, ਹਰ ਲੋਕੀ ਨਾ ਆਪਣੇ ਨਾਲ ਫਾਈਲਾਂ ਚੁੱਕੀ ਜਾਂਦੇ ਆ।
ਆ ਜਿਹੜੇ ਬੰਦੇ ਝੂਠ ਬੋਲ ਕੇ ਨਿਕਲਣਾ ਤਾਂ ਚਾਹੁੰਦੇ, ਨਿਕਲ ਜਾਓ, ਸਾਨੂੰ ਕੋਈ ਫਰਕ ਨਹੀਂ ਆ। ਜਿਸ ਦਿਨ 50-60 ਰੁਪਏ ਕਿਲੋ ਆਟਾ ਹੋ ਗਿਆ, ਆ 70 ਰੁਪਏ ਦਾ ਦੁੱਧ ਨਹੀਂ ਨਾ ਲਿੱਤਾ ਜਾਂਦਾ, ਘਰੇ ਜਨਾਨੀ ਨਾਲ ਰੋਜ਼ ਲੜਦੇ ਹੋ, ਇਸ ਤੋਂ ਵੀ ਬੁਰਾ ਹਾਲ ਹੋ ਜਾਣਾ, ਕਿਉਂਕਿ ਇਹਨਾਂ ਚੀਜ਼ਾਂ ਬਗੈਰ ਸਰਨਾ ਨਹੀਂ ਆ। ਆ ਗੱਡੀ ਬਗੈਰ ਵੀ ਸਰਦਾ ਵਾ, ਸਾਧਨਾ ਬਗੈਰ ਵੀ ਸਰ ਜਾਏਗਾ, ਪੱਤਰਕਾਰੀ ਬਗੈਰ ਵੀ ਸਰ ਜਾਏਗਾ, ਰੋਟੀ ਬਗੈਰ ਨਹੀਂ ਸਰਨਾ।
ਸੋ ਗੱਲਬਾਤ ਵੀ ਕੀਤੀ ਹੈਗੀ ਹੈ, ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਅਮੇਜ਼ਿੰਗ ਟੀਵੀ ਤੋਂ। ਉਹ ਜਿਹੜੇ ਕਿਸਾਨ ਜਥੇਬੰਦੀ ਹੈਗੀ ਹੈ, 30 ਤਰੀਕ ਦਾ ਅੱਜ ਬੰਦ ਦਾ ਐਲਾਨ ਹੈਗਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਜੇ ਕਿਸਾਨ ਨੂੰ ਜਿੰਦਾਬਾਦ ਜਿੰਦਾਬਾਦ ਕਰਕੇ ਔਰ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ। ਮੌਕੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਉਹ ਦੇਖ ਸਕਦੇ ਹੋ ਕਿ ਏਕਤਾ ਜ਼ਿੰਦਾਬਾਦ ਕਰ ਰਹੇ ਹੋ, ਗੱਲਬਾਤ ਵੀ ਕਰਦੇ ਹੈਗੇ ਆ। ਅੱਜ ਕਿਵੇਂ ਲੱਗਦਾ ਸਮਰਾਲਾ ਚੌਂਕ ਤੇ ਧਰਨਾ ਲਾ ਕੇ ਬੈਠੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਜਨਤਾ ਸਹਿਯੋਗ ਕਰ ਰਹੀ ਆ।
ਜੀ। ਔਰ ਇਹ ਬੱਸ ਸਟੈਂਡ ਵੀ ਬੰਦ ਹੋਇਆ ਪਿਆ ਹੈਗਾ ਵਾ, ਔਰ ਘੰਟਾ ਘਰ ਚੌੜਾ ਬਾਜ਼ਾਰ ਵੀ ਕੁਝ ਲੋਕਾਂ ਨੇ ਬੰਦ ਵੀ ਕੀਤਾ, ਖੁੱਲਾ ਵੀ ਹੋਇਆ। ਸਮਰਾਲਾ ਚੌਂਕ ਤੇ ਧਰਨਾ ਲਾ ਕੇ ਬੈਠੇ ਹੋ, ਕੀ ਕਹਿਣਾ ਚਾਹੋਗੇ? ਔਰ ਆਪਣੇ 35 ਦਿਨਾਂ ਡੱਲੇਵਾਲ ਸਾਹਿਬ ਕਾਫੀ ਸੀਰੀਅਸ ਹੋ ਕੇ ਬੈਠੇ ਨੇ।
ਜਿਹੜੇ ਲੋਕ ਕਿਸਾਨਾਂ ਨੂੰ ਸਮਰਥਨ ਕਰ ਰਹੇ ਆ, ਉਹ ਬੰਦ ਕਰਕੇ ਬੈਠੇ ਜੀ, ਉਹ ਘਰਾਂ 'ਚ ਬੈਠੇ ਆ। ਜਿਹੜੇ ਬਸ ਸਵਾਦ ਲੈ ਰਹੇ ਆ ਜਾਂ ਜਿਹੜੇ ਦੇਖਣਾ ਚਾਹੁੰਦੇ ਆ ਵੀ ਵੱਡੇ ਘਰਾਣੇ ਕੀ ਕਰਨਾ ਚਾਹੁੰਦੇ ਆ, ਉਹ ਸੜਕਾਂ 'ਤੇ ਘੁੰਮ ਰਹੇ ਆ।
ਸੋ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਰਾਜੇਵਾਲ ਸਾਹਿਬ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਤੇ ਹੋਰ ਨੇ ਆਪਣੇ ਜਥੇਬੰਦੀਆਂ ਦੇ ਨੁਮਾਇੰਦੇ ਮਾਸਟਰ ਹਰਜਿੰਦਰ ਸਿੰਘ ਹੋਣੀ, ਸਰਨਜੀਤ ਸਿੰਘ ਸਰਨ ਹੋਣੀ, ਮਤਲਬ ਇਹ ਕਿਸਾਨਾਂ ਦੇ ਇੰਨੇ ਜ਼ਿਆਦਾ ਹਮਦਰਦ ਨੇ ਕਿ ਇਹਨਾਂ ਦੀ ਕਾਲ ਦੇ ਉੱਤੇ 50-50 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਹੈ, ਉਹ ਵੀ ਸਣੇ ਰਾਸ਼ਨ, ਭਾਵੇਂ ਸਾਲ, 1.5 ਸਾਲ, 2 ਸਾਲ, 3 ਸਾਲ ਲੱਗਣ, ਸਣੇ ਰਾਸ਼ਨ ਉਹ ਬੰਦੇ ਇਕੱਠੇ ਹੋ ਜਾਂਦੇ ਨੇ। ਇਹ ਚਾਹੁੰਦੇ ਨੇ ਇੱਕ ਇੱਕ ਕਰਕੇ ਅਸੀਂ ਇਹਨਾਂ ਨੂੰ ਅਮਰਨ ਅਨਸ਼ਨ ਤੇ ਬਿਠਾ ਕੇ ਇਹਨਾਂ ਨੂੰ ਚਲਤਾ ਕਰੀਏ, ਕਿਉਂਕਿ ਸਾਇੰਸ ਵੀ ਕਹਿੰਦੀ ਹੈ ਜੇਕਰ ਕਿਸੇ ਬੰਦੇ ਨੂੰ ਪ੍ਰੋਪਰ ਡਾਈਟ ਨਾ ਮਿਲੇ ਤਾਂ ਹੱਡੀਆਂ ਮਾਸ ਛੱਡ ਜਾਂਦੀਆਂ ਨੇ। ਤਾਂ 35 ਦਿਨ ਹੋ ਗਏ ਨੇ, 60 ਦਿਨਾਂ ਬਾਅਦ ਉਹਨਾਂ ਦੇ ਸਾਰੇ ਲੀਵਰ, ਕਿਡਨੀਆਂ ਸਾਰੇ ਇਨਫੈਕਸ਼ਨ ਹੋ ਜਾਣੀਆਂ ਨੇ ਤੇ ਉਸ ਤੋਂ ਬਾਅਦ ਉਹ ਸਰੀਰ ਉਹ ਕੰਮ ਨਹੀਂ ਕਰਨਾ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਚਾਇਆ ਜਾਵੇ।
ਸੋ ਗੱਲਬਾਤ ਕੀਤੀ ਹੈਗੀ ਹੈ ਔਰ ਸਮਰਾਲਾ ਚੌਂਕ ਦੀ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ। ਔਰ ਦੇਖ ਸਕਦੇ ਹੋ ਕਿ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਕਿ ਦਰੀਆਂ ਤੱਕ ਬੈਠਣ ਨੂੰ ਤਿਆਰ ਹੋ ਗਏ ਨੇ ਕਿਸਾਨ ਜਥੇਬੰਦੀ। ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਕਿਸਾਨ ਜਥੇਬੰਦੀ ਹੈਗੀ ਹੈ, ਇਹਨਾਂ ਨੇ ਦਰੀ ਤੱਕ ਵਿਛਾਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਅਮੇਜ਼ਿੰਗ ਟੀਵੀ ਦੇ ਨਾਲ। ਲੋ ਜੀ, ਬੈਠ ਗਏ ਹੈਗੇ ਹੁਣ ਦਰੀ ਵਿਛਾ ਕੇ। ਔਰ ਦੇਖ ਸਕਦੇ ਹੋ ਕਿ ਪੂਰੇ ਕਿਸਾਨ ਜਥੇਬੰਦੀ ਪੂਰੀ ਟੀਮ ਨਾਲ ਬਹਿ ਗਏ ਹੋਏ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਮੈਂ ਨਾ ਵਿਹਲਾ ਨਹੀਂ ਹੈਗਾ, ਮੈਂ ਤੇਰੇ ਨਾਲ ਲੜਾਂ। ਠੀਕ ਹੈ, ਵਿਹਲੇ ਹੀ ਹੈਗੇ ਤੁਸੀਂ, ਮੈਂ ਤਾਂ ਕੰਮ ਤੇ ਚੱਲਿਆ ਭਰਾਵਾ।
ਵਿਹਲੇ ਹੁੰਦੇ ਨਾ ਤੇਰੇ ਵਰਗੇ ਨੇ ਅਸੀਂ ਤੁਰਦੇ ਸਮਝੇ। ਅਸੀਂ ਦਿਹਾੜੀਆਂ ਤੋੜ ਕੇ ਖੜੇ ਆ, ਤੂੰ ਤਾਂ ਵਿਹਲਾ ਘਰੋਂ ਨਿਕਲਿਆ ਹੋਇਆ, ਤੂੰ ਉੱਤੋਂ ਜਵਾਬ ਨਹੀਂ ਵਿਹਲੇ ਨਿਕਲੇ, ਇਦਾਂ ਨਹੀਂ ਕਹਿਣਾ ਚਾਹੀਦਾ ਵੀਰੇ। ਹੱਥ ਜੋੜ ਕੇ ਗੱਲ ਕਰਦੇ ਵੇ ਕੰਮ ਦੇ। ਅਸੀਂ ਵੀ ਵੀਰੇ, ਮੇਰੀ ਗੱਲ, ਤੂੰ ਕੰਮ ਤੇ ਚੱਲਾ, ਅਸੀਂ ਦਿਹਾੜੀਆਂ ਤੋੜ ਕੇ ਖੜੇ ਆ ਹਜ਼ਾਰ ਹਜ਼ਾਰ ਰੁਪਈਆ ਫੇਰ ਅਸੀਂ ਆਟੋ ਚਲਾਉਂਦੇ ਆ। ਤੂੰ ਤਾਂ ਗੱਲਾਂ ਕਰਦੀ ਆ ਕੰਮ ਤੇ ਚੱਲਣਾ। ਅਸੀਂ ਵਿਹਲੇ ਆ? ਅਸੀਂ ਆਪਣੀ ਗੱਡੀਆਂ ਖੜੀਆਂ ਕਰਕੇ ਕੰਮ ਕਰਦੇ ਵੇ ਤਾਂ ਕਿਸਾਨਾਂ ਨਾਲ
ਭਾਜੀ, ਮੇਰੀ ਗੱਲ ਸੁਣੋ।
ਵੀਰੇ, ਹਸਪਤਾਲ ਦੀ ਪਰਚੀ ਆ ਵੀਰੇ, ਹਸਪਤਾਲ ਦੀ ਪਰਚੀ ਆ। ਤੂੰ ਵੀ ਸਾਨੂੰ ਵੀਰੇ ਫੇਰ ਇਹਦਾ ਹੱਥ ਜੋੜ ਉਹ ਵੀਰੇ, ਉਹਨੇ ਤੈਨੂੰ ਅਸੀਂ ਐ ਨਹੀਂ ਕਰ ਪਰਚੀ ਹੈਗੀ ਨਿਕਲ ਜਾ। ਅਸੀਂ ਲੜਨ ਦੀ ਤਾਂ ਗੱਲ ਹੀ ਨਹੀਂ ਕੀਤੀ ਵੀਰੇ।
ਮੈਨੂੰ ਕੁੱਟੋਗੇ?
ਵਾਲੀ ਗੱਲ ਨਹੀਂ, ਅਸੀਂ ਹੱਥ ਜੋੜ ਕੇ ਕਹਿੰਦੇ, ਕੁੱਟਣ ਵਾਲੀ ਗੱਲ ਨਹੀਂ ਆ।
ਕੁਛ ਨਹੀਂ ਕਹਿੰਦੇ।
ਤੁਸੀਂ ਗਲਤ ਲੈਂਗੁਏਜ ਬੋਲੇ ਹੋ।
ਤੁਸੀਂ ਕਹਿੰਦੇ ਹੋ ਕਿਸਾਨ ਵਿਹਲੇ ਆ,
ਤੁਸੀਂ ਕਿਹਾ ਵਿਹਲੇ ਹੋ, ਅਸੀਂ ਵਿਹਲੇ ਹੋ? ਮੈਨੂੰ ਦੱਸੋ
ਸਾਡੇ ਨਾਲ
ਵੀਰੇ ਦੇਖੋ
ਵੀਰੇ, ਤੁਸੀਂ ਜਵਾਬ ਗਲਤ ਦਿੱਤਾ ਵਾ। ਤੁਸੀਂ ਕਹਾ ਤੁਸੀਂ ਵਿਹਲੇ ਖੜੇ ਹੋ, ਅਸੀਂ ਵਿਹਲੇ ਆ? ਅਸੀਂ ਹੱਥ ਜੋੜ ਕੇ ਕਿਹਾ ਜਾਓ।
ਤਾਂ ਕਰਕੇ ਖੜੇ ਤੁਹਾਡੇ ਭਾਜੀ, ਮੇਰੀ ਗੱਲ ਸੁਣੋ। ਇੱਕ ਬੰਦਾ ਗਿਆ, ਮੈਂ ਤਾਂ ਬੋਲਿਆ।
ਯਾਰ ਕੋਲ ਪਰਚੀ ਆ ਡਾਕਟਰ ਦੀ ਵੀਰੇ, ਆਪਾਂ ਲੜਨ ਦੀ ਗੱਲ, ਡਾਕਟਰ ਦੀ ਪਰਚੀ ਆ।
ਆ ਮੈਂ ਦੱਸਣਾ ਭਾਜੀ, ਮੇਰੀ ਗੱਲ, ਉਹ ਇੱਕ ਮਿੰਟ, ਉਹ ਮੈਂ ਖੜਤਾ ਜਾਓ ਭਾਜੀ, ਖੜੋ ਖੜੋ ਤਾਂ
ਇਹ ਕਹਿੰਦੇ ਤੁਸੀਂ ਵਿਹਲੇ ਹੋ, ਕਿਸ ਗੱਲ ਤੋਂ ਵਿਹਲੇ ਦੱਸੋ? ਅਸੀਂ ਹਜ਼ਾਰ ਹਜ਼ਾਰ ਦੀ ਦਿਹਾੜੀਆਂ ਤੋੜ ਕੇ ਆਟੋ ਵਾਲੇ ਆਏ, ਅਸੀਂ ਖੜੇ ਆ।
ਇੱਕ ਮਿੰਟ ਇਹ ਅਸਲ ਵਿੱਚ ਮੈਂ ਤੁਹਾਨੂੰ ਦੱਸਦਾ ਜੀ, ਆ ਖੜੋ, ਆ ਲੋਕ, ਅਸੀਂ ਤਾਂ ਹਲੀਮੀ ਦੇ ਨਾਲ ਭਾਜੀ, ਮੈਂ ਲੋਕਾਂ ਨੂੰ ਹਲੀਮੀ ਨਾਲ ਆਪਣੇ ਸੇਵਾਦਾਰ।
ਅਸੀਂ ਲੜ ਇਹ ਗੱਲ ਲੈਂਗੁਏਜ ਗਲਤ ਬੋਲਿਆ ਤੂੰ ਵੀਰੇ, ਲੈਂਗੁਏਜ ਗਲਤ ਬੋਲਿਆ ਤੂੰ। ਇਹਦਾ ਹੱਥ ਜੋੜ ਕੇ ਜਾ ਕੇ ਤੁਸੀਂ ਤਾਂ ਵਿਹਲੇ ਲੋਕ ਹੋ, ਦੱਸ ਆ ਕੋਈ ਗੱਲ ਆ ਉਹਦੀ ਕਰਨ ਵਾਲੀ ਆ?
ਜੇ ਤੁਸੀਂ ਉਹ ਭਾਜੀ, ਜੇ ਕਿਸਾਨੀ ਦਾ ਸਾਥ ਨਾ ਦਿੱਤਾ ਆਪਾਂ, ਅੱਜ ਜਿਹੜੇ ਲੋਕ ਕਹਿੰਦੇ ਨਾ ਵਿਹਲੇ, 2 ਮਹੀਨੇ ਲੋਕਡਾਊਨ ਲੱਗਿਆ ਰਿਹਾ ਨਾ, ਜੇ ਕਿਸਾਨਾਂ ਨੇ ਕਣਕ ਉਗਾਈ ਹੈ ਤੇ ਇਹਨੂੰ ਤਾਂ ਮਿਲਣੀ ਹੈ ਵਿਹਲੇ ਕਹਿਣ ਵਾਲੇ ਨੂੰ।
ਉਹ ਇਹਨਾਂ ਨੇ ਹਸਪੀਟਲ ਜਾਣਾ, ਲੰਘਾ ਦੋ ਯਾਰ,
ਇੱਕ ਦਿਹਾੜੀ ਲਾ ਲੇਗਾ ਤੇ ਕੀ ਬਣ ਜਾਏਗਾ? ਜੇ ਰੋਟੀ ਨਾ ਬਚੀ, ਇਹ ਰੋਟੀ ਤੋਂ ਬਗੈਰ ਜੀ ਲੇਗਾ?
ਇਧਰੋਂ ਕਢਾ ਦੋ ਯਾਰ।
ਅਸੀਂ ਰੋਟੀ ਕਰਕੇ ਖੜੇ ਬੈਠੇ ਆ ਤੇ ਅੱਜ ਰਹਿੰਦੇ ਆ ਉਹ, ਇਸ ਕਰਕੇ ਮਰਨ ਵਰਤੇ ਬੈਠੇ ਨੇ।
ਇੱਕ ਮਿੰਟ।
ਆ ਜਿਹੜੇ ਲੋਕ ਵਿਹਲੇ ਕਹਿੰਦੇ ਆ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਡੇ 'ਚ ਕੋਈ ਵਿਹਲਾ ਨਹੀਂ। ਅੱਜ ਦੇ ਟਾਈਮ ਤੇ ਕੋਈ ਵਿਹਲਾ ਨਹੀਂ ਹੈ, ਸਿਰਫ ਦਰਦ ਹੈ, ਪੰਜਾਬ ਦਾ ਦਰਦ ਹੈ। ਉਹਨਾਂ ਲੀਡਰਾਂ ਨੂੰ ਕੋਈ ਦਰਦ ਨਹੀਂ ਹੈ। ਆ ਜਿਹੜੇ 7 ਦਿਨ ਪਹਿਲਾਂ ਰਿਜ਼ਲਟ ਬਣਾ ਕੇ ਚਲ ਗਏ ਆ, ਮੇਅਰ ਬਣਾਉਣ ਲਈ ਰਾਤ ਨੂੰ ਲੋਕਾਂ ਦੇ ਘਰਾਂ 'ਚ ਮੰਤਰੀ ਤੱਕ ਵੜੇ ਫਿਰਦੇ ਆ ਕਿ ਆਹ ਕੌਂਸਲਰ ਸਾਡੇ ਵੱਲ ਆ ਜੇ। ਅੱਜ ਕਿਉਂ ਨਹੀਂ ਆਏ ਇੱਥੇ? ਲੀਡਰਾਂ ਨੇ ਨਹੀਂ ਤੁਹਾਨੂੰ ਬਚਾਉਣਾ, ਸਭ ਲੀਡਰ ਝੂਠੇ ਨੇ, ਇਹ ਸਭ ਚੱਲੇ ਹੋਏ ਕਾਰਤੂਸ ਨੇ। ਇਸ ਕਰਕੇ ਭਾਈ, ਜੇ ਤੁਸੀਂ ਨਹੀਂ ਜਾਗੇ ਨਾ ਤੁਹਾਡੀ ਦਿਹਾੜੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਨੂੰ ਆਪਣੇ ਵੀ ਲੋਕਾਂ ਨਾਲ ਪਿਆਰ ਨਾਲ, ਅਸੀਂ ਹਲੀਮੀ ਦੇ ਨਾਲ ਹੈ ਸਾਰੇ। ਜੇ ਕੋਈ ਐਮਰਜੈਂਸੀ ਉਹਨੂੰ ਯਾਦ ਦੇ ਰਿਹਾ, 4 ਵਜੇ ਤੱਕ ਸਾਡਾ ਕਾਲ ਹੈ। ਧੰਨਵਾਦ।
ਉਹਨਾਂ ਨੇ ਹੋ ਸਕਦਾ ਇਹਨਾਂ ਨਾਲ ਕੁਝ ਆਰਗੂਮੈਂਟਸ ਕੀਤੇ ਨੇ, but otherwise over and all ਜੇ ਅਸੀਂ ਦੇਖੀਏ ਤਾਂ situation is totally peaceful and calm.
ਜੀ। ਬਿਲਕੁਲ। ਜੀ। ਬਿਲਕੁਲ। ਸੋ ਸਰ, ਇਹਦੇ ਵਿੱਚ ਜਿੱਦਾਂ ਕਾਲ ਜਿਹੜੀ ਹੈਗੀ 4 ਵਜੇ ਤੋਂ ਬਾਅਦ ਜਿਹੜਾ ਡਾਈਵਰਿੰਗ ਜਿਹੜੀ ਕੀਤੀ ਹੋਈ ਹੈ, ਉਹ ਖਾਸ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਰੂਟ ਪਲਾਨ ਸ਼ੁਰੂ ਹੋ ਜਾਏਗਾ।
ਡੈਫੀਨਿਟਲੀ ਜੀ, ਜਿੰਨੇ ਵਜੇ ਤੱਕ ਦਾ ਸਮਾਂ ਆਇਆ ਹੈ, ਉਹਦੇ ਅਕੋਰਡਿੰਗਲੀ ਜਿਸ ਤਰ੍ਹਾਂ ਦੇ ਵੀ ਪ੍ਰਬੰਧ ਹੈਗੇ ਨੇ, ਉਹ ਟਾਈਮ ਟੂ ਟਾਈਮ ਜਿਹੜੇ ਆ ਉਹ ਚੱਲਦੇ ਰਹਿਣ।
ਜੀ। ਜੀ। 4 ਵਜੇ ਤੋਂ ਬਾਅਦ ਜੋ ਸਮੂਥ ਚੱਲ ਪਏਗਾ।
ਬਿਲਕੁਲ ਸਹੀ, ਉਹੀ ਜਿਸ ਤਰ੍ਹਾਂ ਵੀ ਜੋ ਜੋ ਵੀ ਹੈਗਾ ਉਹਦੇ ਅਕੋਰਡਿੰਗਲੀ ਚੱਲਦਾ ਰਹੇਗਾ।
ਜੀ। ਜੀ, ਇਹ ਸਾਡੇ ਨਾਲ ਸੁਮਿਤ ਸੂਦ ਜੀ, ਏਸੀਪੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਆਪਾਂ ਇਸ ਟਾਈਮ ਪਹੁੰਚੇ ਸਮਰਾਲਾ ਚੌਂਕ, ਜਿੱਥੇ ਕਿ ਕਿਸਾਨ ਜਥੇਬੰਦੀਆਂ ਨੇ ਇੱਥੇ ਪੂਰੇ ਰੋਡ ਬਲੌਕ ਕਰ ਦਿੱਤਾ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਸੋ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ ਕੀ ਕਹਿੰਦੇ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ ਔਰ ਪੂਰਾ ਬਲੌਕ ਕਰਦੇ ਰੱਸੀਆਂ ਤੱਕ ਲਾਤੇ, ਬੈਰੀਅਰ ਵੀ ਲਗਾ ਦਿੱਤੇ ਨੇ। ਔਰ ਭਾਜੀ, ਕਿੱਦਾਂ ਲੱਗਦਾ ਸਮਰਾਲਾ ਚੌਂਕ ਤੁਸੀਂ ਇਸ ਟਾਈਮ ਧਰਨਾ ਲਾਤਾ, ਪੂਰਾ ਬਲੌਕ ਕਰਤਾ ਰਸਤਾ ਜੀ?
ਭਾਜੀ, ਅਸੀਂ ਕੋਈ ਸ਼ੌਂਕ ਨੂੰ ਧਰਨਾ ਲਾਉਂਦੇ ਹਾਂ?
ਜੀ।
ਮੈਂ ਵੀ ਖੁਦ ਇੱਕ ਨੌਕਰੀ ਕਰਨ ਵਾਲਾ ਪੇਸ਼ਾ ਆ, ਸਾਰੇ ਦਿਹਾੜੀ ਦੱਪੇ ਵਾਲੇ ਆ।
ਜੀ
ਅਸੀਂ ਕੋਈ ਸ਼ੌਂਕ ਨੂੰ, ਅਸੀਂ ਸਿਰਫ ਰੋਟੀ ਕਰਕੇ ਆਏ ਆ।
ਜੀ।
ਜੇ ਕਿਸਾਨ ਖਤਮ ਹੋ ਗਈ, ਕਿਸਾਨੀ ਖਤਮ ਹੋ ਗਈ, ਤੇ ਆਮ ਵਰਗ ਇੰਨਾ ਮਹਿੰਗਾ ਆਟਾ ਲੈ ਸਕਦਾ? ਅਸੀਂ ਘਰੇ ਬਹਿ ਕੇ ਰੋਜ਼ ਸਾਡੀਆਂ ਬੀਬੀਆਂ ਭੈਣਾਂ ਰੋਜ਼ ਜਦੋਂ ਪੈਸੇ ਮੰਗਦੀਆਂ, ਤੁਸੀਂ ਕਹਿੰਦੇ ਮੈਂ ਕਿੱਥੋਂ ਲਿਆਵਾਂ, ਇੰਨੀ ਤਾਂ ਮੇਰੀ ਤਨਖਾਹ ਹੀ ਨਹੀਂ ਹੈਗੀ। 8 ਰੁਪਏ ਕਿਲੋ ਆਟਾ ਸੀ, 2 ਰੁਪਏ ਕਿਲੋ ਆਟਾ ਸੀ, ਤੇ ਅੱਜ ਕਿਸਾਨਾਂ ਸਾਨੂੰ ਸਰਕਾਰਾਂ ਭਿਖਾਰੀ ਬਣਾਉਂਦੀਆਂ ਨੇ, ਗੁਲਾਮ ਬਣਾਉਣਾ ਚਾਹੁੰਦੀਆਂ, ਕਮਾਈ ਕਰਕੇ ਨਾ ਖਾਓ। ਉਹ ਕਹਿੰਦੀ ਆ 2 ਰੁਪਏ ਦਾ ਆਟਾ ਲਓ ਸਾਡੇ ਕੋਲੋਂ, ਸਾਡੇ ਗੁਲਾਮ ਬਣੋ, ਸਾਡੇ ਭਿਖਾਰੀ ਬਣੋ। ਆ ਇਲੈਕਸ਼ਨਾਂ ਦੇ ਵਿੱਚ ਦਾਰੂ ਵੰਡੀ, ਸਾਰਾ ਕੁਝ ਕੀਤਾ। ਉਹ ਕਿੱਥੇ ਲੀਡਰ ਮਰ ਗਏ? ਨਾ ਕੋਈ ਕਿਸੇ ਪਾਰਟੀ ਦਾ ਲੀਡਰ ਨਹੀਂ ਆਇਆ, ਸਾਰੇ ਮਰ ਗਏ। ਕੋਈ ਉਹਨਾਂ ਨੇ ਰੋਟੀ ਨਹੀਂ ਖਾਣੀ? ਉਹ ਲੀਡਰ ਰੋਟੀਆਂ ਤੋਂ ਬਗੈਰ ਰਹਿੰਦੇ ਨੇ, ਕੀ ਕੁਝ ਖਾ ਲੈਣਗੇ? ਸਿਰਫ ਮਸਲਾ ਰੋਟੀ ਦਾ ਹੈ, ਕਿਸਾਨੀ ਦਾ ਹੈ, ਆਮ ਵਰਗ ਦਾ ਹੈ। ਮੈਂ ਲੋਕਾਂ ਨੂੰ ਕਹੂੰਗਾ ਤੁਸੀਂ ਆਪਣੇ ਹੱਕਾਂ ਦੀ ਪਛਾਣ ਕਰੋ, ਆਪਣੇ ਰਾਈਟ ਜਾਣੋ, ਨਹੀਂ ਤਾਂ ਅੱਗੇ ਲੀਡਰ ਤੁਹਾਨੂੰ ਗੁਲਾਮ ਬਣਾਉਣ। ਉਹ ਪ੍ਰਧਾਨ ਮੰਤਰੀ ਦੇ ਅਗਲਿਆਂ ਨੇ ਧੱਕਾ ਕਰ ਲਿਆ ਮਨਮੋਹਨ ਸਿੰਘ ਨਾਲ, ਤੁਸੀਂ ਮੈਂ ਕੀ ਚੀਜ਼ ਹੋ? ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਸਾਥ ਦਿਓ। ਲੋਕਡਾਊਨ 'ਚ 2 ਮਹੀਨੇ ਬੰਦ ਰਿਹਾ, ਘਰੇ ਵੜੇ ਰਹੇ, ਸਰ ਗਿਆ ਸੀ, ਰੋਟੀ ਦੇ ਬਗੈਰ ਸਰਿਆ ਸੀ? ਉਦੋਂ ਵੀ ਤਾਂ ਰੋਟੀ ਹੀ ਖਾਧੀ ਹੈ ਨਾ। ਸੰਗਤ ਜੀ, ਇੱਕ ਦਿਨ ਨਾਲ ਕੁਛ ਨਹੀਂ ਬੰਦ ਹੋਣਾ, ਪਰ ਅਸੀਂ ਤਾਂ ਸਰਕਾਰ ਦੀਆਂ ਅੱਖਾਂ ਖੋਲਣਾ ਚਾਹੁੰਦੇ ਆ। ਸਾਡਾ ਮਸਲਾ ਸਰਕਾਰ ਦੀਆਂ ਅੱਖਾਂ ਖੋਲਣਾ ਵਾ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ। ਮੈਂ ਤੇ ਅਪੀਲ ਕਰਦਾ ਵਾਂ ਆ ਸਾਰੇ, ਜਿਹੜਾ ਕੋਈ ਕਹਿੰਦਾ ਜੀ ਮੈਂ ਬੈਂਕ ਜਾ ਰਿਹਾ, ਕੋਈ ਇੱਕ ਬੀਬੀ ਆਈ ਕਹਿੰਦੀ ਪੀਟੀਐਮ ਆ, ਉਹ ਸਕੂਲ ਵਾਲਿਆਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਤੁਸੀਂ ਬੱਚਿਆਂ ਨੂੰ ਕਿਹੜੇ ਆਦਰਸ਼ ਸਿਖਾਓਗੇ ਜੇ ਕਿਸਾਨੀ ਦੇ ਨਾਲ ਨਹੀਂ ਖੜਾ ਕਰਨਾ? ਕਿਹਦੇ ਨਾਲ ਖੜੋਗੇ? ਆਪਣੀਆਂ ਬਿਲਡਿੰਗਾਂ ਹੀ ਖੜੀਆਂ ਕਰਨੀਆਂ ਵਾ। ਆ ਜਿੰਨੇ ਪ੍ਰਾਈਵੇਟ ਸਕੂਲ ਲੁੱਟਾਂ ਵਾਲੇ, ਉਹ ਆਏ ਇੱਕ ਵਾਰੀ ਵੀ?
ਔਰ ਆਪਣੇ ਜਿਹੜੇ 35 ਦਿਨ ਤੋਂ ਆਪਣੇ ਡੱਲੇਵਾਲ ਸਾਹਿਬ ਆਪਣੇ ਕਾਫੀ ਸੀਰੀਅਸ ਹੋ ਕੇ ਬੈਠੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਬੇਨਤੀ ਕਰ, ਡੱਲੇ ਸਾਹਿਬ ਵਾਲੇ ਕੋਲ ਕਿਹੜੀ ਘਾਟ ਆ? ਡੱਲੇਵਾਲ ਸਾਹਿਬ ਕੋਲ ਜ਼ਮੀਨ ਨਹੀਂ ਹੈਗੀ? ਕਿੰਨੀ ਜ਼ਮੀਨ ਆਪਾਂ ਸੋਚ ਵੀ ਨਹੀਂ ਸਕਦੇ। ਉਹਨੂੰ ਕੀ ਲੋੜ ਪੈ ਗਈ ਮਰਨ ਵਰਤ ਤੇ ਬੈਠਣ ਦੀ? ਸਾਡੇ ਲਈ ਬੈਠਾ ਨਾ ਭਾਜੀ, ਆਪਾਂ ਆਪਣੇ ਘਰਦਿਆਂ ਲਈ ਵੀ ਨਹੀਂ ਸੋਚ ਪਾਉਂਦੇ, ਉਹ ਪੂਰੀ ਕੌਮ ਵਾਸਤੇ, ਪੂਰੇ ਪੰਜਾਬ ਵਾਸਤੇ, ਜਿਹੜਾ ਪੰਜਾਬ ਸੂਬਾ ਬਰਬਾਦ ਹੋ ਰਿਹਾ ਉਹਦੇ ਵਾਸਤੇ ਖੜੇ ਹੋਏ ਆ। ਇਸ ਕਰਕੇ ਲੋਕਾਂ ਨੂੰ ਅਪੀਲ ਹੈ, ਜੇ ਕਿਸਾਨੀ ਖਤਮ ਹੋ ਗਈ ਤੇ ਅਸੀਂ ਸਾਰਾ ਕੁਝ ਹੀ ਖਤਮ ਹੋ ਜਾਣਾ।
ਜੀ, ਅੱਜ ਫਿਰ ਕਿੰਨੇ ਵਜੇ ਤੱਕ ਹੈਗਾ ਧਰਨਾ?
ਇਹ 4 ਵਜੇ ਤੱਕ ਧਰਨਾ ਰਹੇਗਾ। ਆਮ ਵਰਗ ਨੂੰ ਜਿਹੜਾ ਕੋਈ ਐਮਰਜੈਂਸੀ ਹੈ, ਐਂਬੂਲੈਂਸ ਹੈ, ਕੋਈ ਸੱਚੀ ਐਮਰਜੈਂਸੀ ਹੈ। ਔਰ ਮੈਂ ਦੱਸਾਂ, ਹਰ ਲੋਕੀ ਨਾ ਆਪਣੇ ਨਾਲ ਫਾਈਲਾਂ ਚੁੱਕੀ ਜਾਂਦੇ ਆ। ਆ ਜਿਹੜੇ ਬੰਦੇ ਝੂਠ ਬੋਲ ਕੇ ਨਿਕਲਣਾ ਤਾਂ ਚਾਹੁੰਦੇ, ਨਿਕਲ ਜਾਓ, ਸਾਨੂੰ ਕੋਈ ਫਰਕ ਨਹੀਂ ਆ। ਜਿਸ ਦਿਨ 50-60 ਰੁਪਏ ਕਿਲੋ ਆਟਾ ਹੋ ਗਿਆ, ਆ 70 ਰੁਪਏ ਦਾ ਦੁੱਧ ਨਹੀਂ ਨਾ ਲਿੱਤਾ ਜਾਂਦਾ, ਘਰੇ ਜਨਾਨੀ ਨਾਲ ਰੋਜ਼ ਲੜਦੇ ਹੋ, ਇਸ ਤੋਂ ਵੀ ਬੁਰਾ ਹਾਲ ਹੋ ਜਾਣਾ, ਕਿਉਂਕਿ ਇਹਨਾਂ ਚੀਜ਼ਾਂ ਬਗੈਰ ਸਰਨਾ ਨਹੀਂ ਆ। ਆ ਗੱਡੀ ਬਗੈਰ ਵੀ ਸਰਦਾ ਵਾ, ਸਾਧਨਾ ਬਗੈਰ ਵੀ ਸਰ ਜਾਏਗਾ, ਪੱਤਰਕਾਰੀ ਬਗੈਰ ਵੀ ਸਰ ਜਾਏਗਾ, ਰੋਟੀ ਬਗੈਰ ਨਹੀਂ ਸਰਨਾ।
ਸੋ ਗੱਲਬਾਤ ਵੀ ਕੀਤੀ ਹੈਗੀ ਹੈ, ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਅਮੇਜ਼ਿੰਗ ਟੀਵੀ ਤੋਂ। ਉਹ ਜਿਹੜੇ ਕਿਸਾਨ ਜਥੇਬੰਦੀ ਹੈਗੀ ਹੈ, 30 ਤਰੀਕ ਦਾ ਅੱਜ ਬੰਦ ਦਾ ਐਲਾਨ ਹੈਗਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਜੇ ਕਿਸਾਨ ਨੂੰ ਜਿੰਦਾਬਾਦ ਜਿੰਦਾਬਾਦ ਕਰਕੇ ਔਰ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ। ਮੌਕੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ, ਉਹ ਦੇਖ ਸਕਦੇ ਹੋ ਕਿ ਏਕਤਾ ਜ਼ਿੰਦਾਬਾਦ ਕਰ ਰਹੇ ਹੋ, ਗੱਲਬਾਤ ਵੀ ਕਰਦੇ ਹੈਗੇ ਆ।
ਅੱਜ ਕਿਵੇਂ ਲੱਗਦਾ ਸਮਰਾਲਾ ਚੌਂਕ ਤੇ ਧਰਨਾ ਲਾ ਕੇ ਬੈਠੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਜਨਤਾ ਸਹਿਯੋਗ ਕਰ ਰਹੀ ਆ।
ਜੀ, ਔਰ ਇਹ ਬੱਸ ਸਟੈਂਡ ਵੀ ਬੰਦ ਹੋਇਆ ਪਿਆ ਹੈਗਾ ਵਾ ਔਰ ਘੰਟਾ ਘਰ ਚੌੜਾ ਬਾਜ਼ਾਰ ਵੀ ਕੁਝ ਲੋਕਾਂ ਨੇ ਬੰਦ ਵੀ ਕੀਤਾ, ਖੁੱਲਾ ਵੀ ਹੋਇਆ। ਸਮਰਾਲਾ ਚੌਂਕ ਤੇ ਧਰਨਾ ਲਾ ਕੇ ਬੈਠੇ ਹੋ, ਕੀ ਕਹਿਣਾ ਚਾਹੋਗੇ? ਔਰ ਆਪਣੇ 35 ਦਿਨਾਂ ਡੱਲੇਵਾਲ ਸਾਹਿਬ ਕਾਫੀ ਸੀਰੀਅਸ ਹੋ ਕੇ ਬੈਠੇ ਨੇ।
ਜਿਹੜੇ ਲੋਕ ਕਿਸਾਨਾਂ ਨੂੰ ਸਮਰਥਨ ਕਰ ਰਹੇ ਆ, ਉਹ ਬੰਦ ਕਰਕੇ ਬੈਠੇ ਜੀ, ਉਹ ਘਰਾਂ 'ਚ ਬੈਠੇ ਆ। ਜਿਹੜੇ ਬਸ ਸਵਾਦ ਲੈ ਰਹੇ ਆ ਜਾਂ ਜਿਹੜੇ ਦੇਖਣਾ ਚਾਹੁੰਦੇ ਆ ਵੀ ਵੱਡੇ ਘਰਾਣੇ ਕੀ ਕਰਨਾ ਚਾਹੁੰਦੇ ਆ, ਉਹ ਸੜਕਾਂ 'ਤੇ ਘੁੰਮ ਰਹੇ ਆ।
ਸੋ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਰਾਜੇਵਾਲ ਸਾਹਿਬ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਤੇ ਹੋਰ ਨੇ ਆਪਣੇ ਜਥੇਬੰਦੀਆਂ ਦੇ ਨੁਮਾਇੰਦੇ ਮਾਸਟਰ ਹਰਜਿੰਦਰ ਸਿੰਘ ਹੋਣੀ, ਸਰਨਜੀਤ ਸਿੰਘ ਸਰਨ ਹੋਣੀ, ਮਤਲਬ ਇਹ ਕਿਸਾਨਾਂ ਦੇ ਇੰਨੇ ਜ਼ਿਆਦਾ ਹਮਦਰਦ ਨੇ ਕਿ ਇਹਨਾਂ ਦੀ ਕਾਲ ਦੇ ਉੱਤੇ 50-50 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਹੈ, ਉਹ ਵੀ ਸਣੇ ਰਾਸ਼ਨ, ਭਾਵੇਂ ਸਾਲ, ਡੇਢ ਸਾਲ, 2 ਸਾਲ, 3 ਸਾਲ ਲੱਗਣ, ਸਣੇ ਰਾਸ਼ਨ ਉਹ ਬੰਦੇ ਇਕੱਠੇ ਹੋ ਜਾਂਦੇ ਨੇ। ਇਹ ਚਾਹੁੰਦੇ ਨੇ ਇੱਕ ਇੱਕ ਕਰਕੇ ਅਸੀਂ ਇਹਨਾਂ ਨੂੰ ਅਮਰਨ ਅਨਸ਼ਨ ਤੇ ਬਿਠਾ ਕੇ ਇਹਨਾਂ ਨੂੰ ਚਲਤਾ ਕਰੀਏ, ਕਿਉਂਕਿ ਸਾਇੰਸ ਵੀ ਕਹਿੰਦੀ ਹੈ ਜੇਕਰ ਕਿਸੇ ਬੰਦੇ ਨੂੰ ਪ੍ਰੋਪਰ ਡਾਈਟ ਨਾ ਮਿਲੇ ਤਾਂ ਹੱਡੀਆਂ ਮਾਸ ਛੱਡ ਜਾਂਦੀਆਂ ਨੇ। ਤਾਂ 35 ਦਿਨ ਹੋ ਗਏ ਨੇ, 60 ਦਿਨਾਂ ਬਾਅਦ ਉਹਨਾਂ ਦੇ ਸਾਰੇ ਲੀਵਰ, ਕਿਡਨੀਆਂ ਸਾਰੇ ਇਨਫੈਕਸ਼ਨ ਹੋ ਜਾਣੀਆਂ ਨੇ ਤੇ ਉਸ ਤੋਂ ਬਾਅਦ ਉਹ ਸਰੀਰ ਉਹ ਕੰਮ ਨਹੀਂ ਕਰਨਾ। ਤਾਂ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਚਾਇਆ ਜਾਵੇ।
ਸੋ ਗੱਲਬਾਤ ਕੀਤੀ ਹੈਗੀ ਹੈ ਔਰ ਸਮਰਾਲਾ ਚੌਂਕ ਦੀ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ ਔਰ ਦੇਖ ਸਕਦੇ ਹੋ ਕਿ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਕਿ ਦਰੀਆਂ ਤੱਕ ਬੈਠਣ ਨੂੰ ਤਿਆਰ ਹੋ ਗਏ ਨੇ ਕਿਸਾਨ ਜਥੇਬੰਦੀ। ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਕਿਸਾਨ ਜਥੇਬੰਦੀ ਹੈਗੀ ਹੈ, ਇਹਨਾਂ ਨੇ ਦਰੀ ਤੱਕ ਵਿਛਾਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਅਮੇਜ਼ਿੰਗ ਟੀਵੀ ਦੇ ਨਾਲ। ਲਓ ਜੀ, ਬੈਠ ਗਏ ਹੈਗੇ ਹੁਣ ਦਰੀ ਵਿਛਾ ਕੇ ਔਰ ਦੇਖ ਸਕਦੇ ਹੋ ਕਿ ਪੂਰੇ ਕਿਸਾਨ ਜਥੇਬੰਦੀ ਪੂਰੀ ਟੀਮ ਨਾਲ ਬਹਿ ਗਏ ਹੋਏ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਮੈਂ ਨਾ ਵਿਹਲਾ ਨਹੀਂ ਹੈਗਾ, ਮੈਂ ਤੇਰੇ ਨਾਲ ਲੜਾਂ, ਠੀਕ ਹੈ? ਵਿਹਲੇ ਹੀ ਹੈਗੇ ਤੁਸੀਂ, ਮੈਂ ਤਾਂ ਕੰਮ ਤੇ ਚੱਲਿਆ ਭਰਾਵਾ।
ਵਿਹਲੇ ਹੁੰਦੇ ਨਾ ਤੇਰੇ ਵਰਗੇ ਨੇ ਅਸੀਂ ਤੁਰਦੇ ਸਮਝੇ। ਅਸੀਂ ਦਿਹਾੜੀਆਂ ਤੋੜ ਕੇ ਖੜੇ ਆ, ਤੂੰ ਤਾਂ ਵਿਹਲੇ ਘਰੋਂ ਨਿਕਲਿਆ ਹੋਇਆ, ਤੂੰ ਉੱਤੋਂ ਜਵਾਬ ਨਹੀਂ ਵਿਹਲੇ ਨਿਕਲੇ, ਇਦਾਂ ਨਹੀਂ ਕਹਿਣਾ ਚਾਹੀਦਾ ਵੀਰੇ। ਹੱਥ ਜੋੜ ਕੇ ਗੱਲ ਕਰਦੇ ਪਏ। ਕੰਮ ਦੇ ਅਸੀਂ ਵੀ ਵੀਰੇ, ਮੇਰੀ ਗੱਲ, ਤੂੰ ਕੰਮ ਤੇ ਚੱਲਾ, ਅਸੀਂ ਦਿਹਾੜੀਆਂ ਤੋੜ ਕੇ ਖੜੇ ਆ ਹਜ਼ਾਰ ਹਜ਼ਾਰ ਰੁਪਈਆ ਫੇਰ ਅਸੀਂ ਆਟੋ ਚਲਾਉਂਦੇ ਆ। ਤੂੰ ਤਾਂ ਗੱਲਾਂ ਕਰਦੀ ਆ ਕੰਮ ਤੇ ਚੱਲਣਾ। ਅਸੀਂ ਵਿਹਲੇ ਆ? ਅਸੀਂ ਆਪਣੀ ਗੱਡੀਆਂ ਖੜੀਆਂ ਕਰਕੇ ਕੰਮ ਕਰਦੇ ਵੇ ਤਾਂ ਕਿਸਾਨਾਂ ਨਾਲ ਕੱਲ ਨੂੰ
ਭਾਜੀ, ਮੇਰੀ ਗੱਲ ਸੁਣੋ।
ਯਾਰ ਕਾ ਹਸਪਤਾਲ ਦੀ ਪਰਚੀ ਆ ਵੀਰੇ, ਹਸਪਤਾਲ ਦੀ ਪਰਚੀ ਆ, ਤੂੰ ਵੀ ਗੱਲ ਸੁਣ ਲੈ ਵੀਰੇ।
ਭਾਜੀ, ਕਹਿਣਾ ਵੇਲਾ
ਵੀਰੇ ਫੇਰ ਇਹਦਾ ਹੱਥ ਜੋੜ ਉਹ ਵੀਰੇ ਪਿਆ ਉਹਨੇ ਤੈਨੂੰ ਅਸੀਂ ਐ ਨੀ ਕਿ ਕੋਲ ਪਰਚੀ ਹੈਗੀ, ਨਿਕਲ ਜਾ।
ਮੈਂ ਲੜਨਾ ਥੋੜੀ ਹੈਗਾ।
ਅਸੀਂ ਲੜਨ ਦੀ ਤਾਂ ਗੱਲ ਹੀ ਨਹੀਂ ਕੀਤੀ ਵੀਰੇ, ਕੁੱਟਣ ਵਾਲੀ ਗੱਲ ਨਹੀਂ।
ਆਓ ਗੱਲ, ਇੱਕ ਮਿੰਟ, ਉਹ ਗੱਲ ਮੈਂ ਕੁਛ ਨਹੀਂ ਕਹਿੰਦੇ।
ਅਸੀਂ ਹੱਥ ਜੋੜ ਕੇ ਕਹਿੰਦੇ ਕੁੱਟਣ ਵਾਲੀ ਗੱਲ ਨਹੀਂ ਆ। ਤੁਸੀਂ ਗਲਤ ਲੈਂਗੁਏਜ ਬੋਲੇ ਹੋ।
ਤੁਸੀਂ ਕਹਿੰਦੇ ਹੋ ਕਿਸਾਨ ਵਿਹਲੇ ਆ,
ਤੁਸੀਂ ਕਿਹਾ ਵਿਹਲੇ ਹੋ, ਅਸੀਂ ਵਿਹਲੇ ਆ? ਮੈਨੂੰ ਦੱਸੋ
ਸਾਡੇ ਨਾਲ
ਵੀਰੇ ਦੇਖੋ
ਵੀਰੇ, ਤੁਸੀਂ ਜਵਾਬ ਗਲਤ ਦਿੱਤਾ ਵਾ। ਤੁਸੀਂ ਕਿਹਾ ਤੁਸੀਂ ਵਿਹਲੇ ਖੜੇ ਹੋ, ਅਸੀਂ ਵਿਹਲੇ ਆ? ਅਸੀਂ ਹੱਥ ਜੋੜ ਕੇ ਕਿਹਾ ਜਾਓ।
ਇੱਕ ਬੰਦਾ ਤਾਂ ਕਰਕੇ ਖੜੇ ਤੁਹਾਡੇ ਭਾਜੀ, ਮੇਰੀ ਗੱਲ ਸੁਣੋ, ਇੱਕ ਬੰਦਾ ਗਿਆ, ਮੈਂ ਤਾਂ ਬੋਲਿਆ।
ਯਾਰ ਕੋਲ ਪਰਚੀ ਆ ਡਾਕਟਰ ਦੀ।
ਆ ਮੈਂ ਦੱਸਣਾ ਭਾਜੀ, ਮੇਰੀ
ਆਪਾਂ ਲੜਨ ਦੀ ਗੱਲ, ਡਾਕਟਰ ਦੀ ਪਰਚੀ ਆ। ਇਹ ਕਹਿੰਦੇ ਤੁਸੀਂ ਵਿਹਲੇ ਹੋ, ਕਿਸ ਗੱਲ ਤੋਂ ਵਿਹਲੇ ਦੱਸੋ? ਅਸੀਂ ਹਜ਼ਾਰ ਹਜ਼ਾਰ ਦੀ ਦਿਹਾੜੀਆਂ ਤੋੜ ਕੇ ਆਟੋ ਵਾਲੇ ਆਏ ਖੜੇ ਆ। ਅਸੀਂ ਲੜ ਇਹ ਗੱਲ ਲੈਂਗੁਏਜ ਗਲਤ ਬੋਲਿਆ ਤੂੰ ਵੀਰੇ, ਲੈਂਗੁਏਜ ਗਲਤ ਬੋਲਿਆ ਤੂੰ।
ਅਸਲ ਵਿੱਚ ਮੈਂ ਤੁਹਾਨੂੰ ਦੱਸਦਾ ਜੀ, ਆਹ ਖੜੋ, ਆ ਲੋਕ, ਅਸੀਂ ਤਾਂ ਹਲੀਮੀ ਦੇ ਨਾਲ ਭਾਜੀ, ਮੈਂ ਲੋਕਾਂ ਨੂੰ ਹਲੀਮੀ ਨਾਲ ਆਪਣੇ ਸੇਵਾਦਾਰ।
ਇਹਦਾ ਹੱਥ ਜੋੜ ਕੇ ਜਾ ਕੇ ਤੁਸੀਂ ਤਾਂ ਵਿਹਲੇ ਲੋਕ ਹੋ, ਦੱਸ ਆ ਕੋਈ ਗੱਲ ਆ ਉਹਦੀ ਕਰਨ ਵਾਲੀ ਯਾਰ?
ਜੇ ਤੁਸੀਂ ਉਹ ਭਾਜੀ, ਜੇ ਕਿਸਾਨੀ ਦਾ ਸਾਥ ਨਾ ਦਿੱਤਾ ਆਪਾਂ, ਅੱਜ ਜਿਹੜੇ ਲੋਕ ਕਹਿੰਦੇ ਨਾ ਵਿਹਲੇ, 2 ਮਹੀਨੇ ਲੋਕਡਾਊਨ ਲੱਗਿਆ ਰਿਹਾ ਨਾ, ਜੇ ਕਿਸਾਨਾਂ ਨੇ ਕਣਕ ਉਗਾਈ ਹੈ ਤੈਨੂੰ ਤਾਂ ਮਿਲਣੀ ਹੈ ਵਿਹਲੇ ਕਹਿਣ ਵਾਲੇ ਨੂੰ।
ਉਹ ਇਹਨਾਂ ਨੇ ਹਸਪੀਟਲ ਜਾਣਾ, ਲੰਘਾ ਦੋ ਯਾਰ,
ਇੱਕ ਦਿਹਾੜੀ ਲਾ ਲੇਗਾ ਤੇ ਕੀ ਬਣ ਜਾਏਗਾ? ਜੇ ਰੋਟੀ ਨਾ ਬਚੀ, ਇਹ ਰੋਟੀ ਤੋਂ ਬਗੈਰ ਜੀ ਲੇਗਾ?
ਇਧਰੋਂ ਕਢਾਓ ਯਾਰ।
ਅਸੀਂ ਰੋਟੀ ਕਰਕੇ ਖੜੇ ਬੈਠੇ ਆ ਇੱਥੇ, ਅੱਜ ਰਹਿੰਦੇ ਆ ਉਹ, ਇਸ ਕਰਕੇ ਮਰਨ ਵਰਤੇ ਬੈਠੇ ਨੇ।
ਇੱਕ ਮਿੰਟ।
ਆ ਜਿਹੜੇ ਲੋਕ ਵਿਹਲੇ ਕਹਿੰਦੇ ਆ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਡੇ 'ਚ ਕੋਈ ਵਿਹਲਾ ਨਹੀਂ। ਅੱਜ ਦੇ ਟਾਈਮ ਤੇ ਕੋਈ ਵਿਹਲਾ ਨਹੀਂ ਹੈ, ਸਿਰਫ ਦਰਦ ਹੈ, ਪੰਜਾਬ ਦਾ ਦਰਦ ਹੈ। ਉਹਨਾਂ ਲੀਡਰਾਂ ਨੂੰ ਕੋਈ ਦਰਦ ਨਹੀਂ ਹੈ। ਆ ਜਿਹੜੇ 7 ਦਿਨ ਪਹਿਲਾਂ ਰਿਜ਼ਲਟ ਬਣਾ ਕੇ ਚਲ ਗਏ, ਆ ਮੇਅਰ ਬਣਾਉਣ ਲਈ ਰਾਤ ਨੂੰ ਲੋਕਾਂ ਦੇ ਘਰਾਂ 'ਚ ਮੰਤਰੀ ਤੱਕ ਵੜੇ ਫਿਰਦੇ ਆ ਕਿ ਆਹ ਕੌਂਸਲਰ ਸਾਡੇ ਵੱਲ ਆ ਜੇ। ਅੱਜ ਕਿਉਂ ਨਹੀਂ ਆਏ ਇੱਥੇ? ਲੀਡਰਾਂ ਨੇ ਨਹੀਂ ਤੁਹਾਨੂੰ ਬਚਾਉਣਾ, ਸਭ ਲੀਡਰ ਝੂਠੇ ਨੇ, ਇਹ ਸਭ ਚੱਲੇ ਹੋਏ ਕਾਰਤੂਸ ਨੇ। ਇਸ ਕਰਕੇ ਭਾਈ, ਜੇ ਤੁਸੀਂ ਨਹੀਂ ਜਾਗੇ ਨਾ ਤੁਹਾਡੀ ਦਿਹਾੜੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਨੂੰ ਆਪਣੇ ਵੀ ਲੋਕਾਂ ਨਾਲ ਪਿਆਰ ਨਾਲ, ਅਸੀਂ ਹਲੀਮੀ ਦੇ ਨਾਲ ਹੈ ਸਾਰੇ। ਜੇ ਕੋਈ ਐਮਰਜੈਂਸੀ ਉਹਨੂੰ ਯਾਦ ਦੇ ਰਿਹਾ, 4 ਵਜੇ ਤੱਕ ਸਾਡਾ ਕਾਲ ਹੈ। ਧੰਨਵਾਦ।
ਉਹਨਾਂ ਨੇ ਹੋ ਸਕਦਾ ਇਹਨਾਂ ਨਾਲ ਕੁਝ ਆਰਗੂਮੈਂਟਸ ਕੀਤੇ ਨੇ, but otherwise over and all ਜੇ ਅਸੀਂ ਦੇਖੀਏ ਤਾਂ situation is totally peaceful and calm.
ਜੀ। ਬਿਲਕੁਲ। ਜੀ। ਬਿਲਕੁਲ। ਸੋ ਸਰ, ਇਹਦੇ ਵਿੱਚ ਜਿੱਦਾਂ ਕਾਲ ਜਿਹੜੀ ਹੈਗੀ 4 ਵਜੇ ਤੋਂ ਬਾਅਦ ਜਿਹੜਾ ਡਾਈਵਰਟਿੰਗ ਜਿਹੜੀ ਕੀਤੀ ਹੋਈ ਹੈ, ਉਹ ਖਾਸ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਰੂਟ ਪਲਾਨ ਸ਼ੁਰੂ ਹੋ ਜਾਊਗਾ।
ਡੈਫੀਨਿਟਲੀ ਜੀ, ਜਿੰਨੇ ਵਜੇ ਤੱਕ ਦਾ ਸਮਾਂ ਆਇਆ ਉਹਦੇ ਅਕੋਰਡਿੰਗਲੀ ਜਿਸ ਤਰ੍ਹਾਂ ਦੇ ਵੀ ਪ੍ਰਬੰਧ ਹੈਗੇ ਨੇ, ਉਹ ਟਾਈਮ ਟੂ ਟਾਈਮ ਜਿਹੜੇ ਆ ਉਹ ਚੱਲਦੇ ਰਹਿਣ।
ਜੀ। ਜੀ। 4 ਵਜੇ ਤੋਂ ਬਾਅਦ ਜੋ ਸਮੂਥ ਚੱਲ ਪਏਗਾ।
ਬਿਲਕੁਲ ਸਹੀ, ਉਹੀ ਜਿਸ ਤਰ੍ਹਾਂ ਵੀ ਜੋ ਜੋ ਵੀ ਹੈਗਾ ਉਹਦੇ ਅਕੋਰਡਿੰਗਲੀ ਚੱਲਦਾ ਰਹੇਗਾ।
ਜੀ। ਜੀ, ਇਹ ਸਾਡੇ ਨਾਲ ਸੁਮਿਤ ਸੂਦ ਜੀ, ਏਸੀਪੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਆਪਾਂ ਇਸ ਟਾਈਮ ਪਹੁੰਚੇ ਸਮਰਾਲਾ ਚੌਂਕ, ਜਿੱਥੇ ਕਿ ਕਿਸਾਨ ਜਥੇਬੰਦੀਆਂ ਨੇ ਇੱਥੇ ਪੂਰੇ ਰੋਡ ਬਲੌਕ ਕਰ ਦਿੱਤਾ ਗਿਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ। ਸੋ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ ਕੀ ਕਹਿੰਦੇ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ ਔਰ ਪੂਰਾ ਬਲੌਕ ਕਰਦੇ ਰੱਸੀਆਂ ਤੱਕ ਲਾਤੇ, ਬੈਰੀਅਰ ਵੀ ਲਗਾ ਦਿੱਤੇ ਨੇ। ਔਰ ਭਾਜੀ, ਕਿੱਦਾਂ ਲੱਗਦਾ ਸਮਰਾਲਾ ਚੌਂਕ ਤੁਸੀਂ ਇਸ ਟਾਈਮ ਧਰਨਾ ਲਾਤਾ, ਪੂਰਾ ਬਲੌਕ ਕਰਤਾ ਰਸਤਾ ਜੀ?
ਭਾਜੀ, ਅਸੀਂ ਕੋਈ ਸ਼ੌਂਕ ਨੂੰ ਧਰਨਾ ਲਾਉਂਦੇ ਹਾਂ?
ਜੀ।
ਮੈਂ ਵੀ ਖੁਦ ਇੱਕ ਨੌਕਰੀ ਕਰਨ ਵਾਲਾ ਪੇਸ਼ਾ ਆ, ਸਾਰੇ ਦਿਹਾੜੀ ਦੱਪੇ ਵਾਲੇ ਆ।
ਜੀ।
ਅਸੀਂ ਕੋਈ ਸ਼ੌਂਕ ਨੂੰ, ਅਸੀਂ ਸਿਰਫ ਰੋਟੀ ਕਰਕੇ ਆਏ ਆ।
ਜੀ।
ਜੇ ਕਿਸਾਨ ਖਤਮ ਹੋ ਗਈ, ਕਿਸਾਨੀ ਖਤਮ ਹੋ ਗਈ, ਤੇ ਆਮ ਵਰਗ ਇੰਨਾ ਮਹਿੰਗਾ ਆਟਾ ਲੈ ਸਕਦਾ?
ਜੀ। ਜੀ।
ਅਸੀਂ ਘਰੇ ਬਹਿ ਕੇ ਰੋਜ਼ ਸਾਡੀਆਂ ਬੀਬੀਆਂ ਭੈਣਾਂ ਰੋਜ਼ ਜਦੋਂ ਪੈਸੇ ਮੰਗਦੀਆਂ, ਤੁਸੀਂ ਕਹਿੰਦੇ ਮੈਂ ਕਿੱਥੋਂ ਲਿਆਵਾਂ, ਇੰਨੀ ਤਾਂ ਮੇਰੀ ਤਨਖਾਹ ਹੀ ਨਹੀਂ ਹੈਗੀ।
ਜੀ।
8 ਰੁਪਏ ਕਿਲੋ ਆਟਾ ਸੀ, 2 ਰੁਪਏ ਕਿਲੋ ਆਟਾ ਸੀ।